84 ਸਿੱਧ 33 ਕਰੋੜ ਦੇਵਤੇ ਦੀ ਬਾਣੀ ਆ ਗੁਰੂ ਗ੍ਰੰਥ ਸਾਹਿਬ। ਇਹਦੇ ਉੱਪਰ ਕੋਈ ਗੁਰੂ ਹੈ ਨਹੀਂ। ਕਰਤਾਰਪੁਰ ਜੋ ਬਾਬਾ ਵਡਭਾਗ ਸਿੰਘ ਤੋਂ ਬੋਲਿਆ, ਕਬਾੜੀ ਬੜਾ ਭਜਦਾ ਤੇ ਮਾਹਿਰ, ਮੈਂ ਬੜਾ ਦੁਖੀ ਹਾਂ। 73 ਵੈਦ ਘੱਟ ਮਾਰਿਆ, ਰਾਜਾ ਪ੍ਰੀਤ ਘੱਟ ਮਾਰਿਆ। ਗੁਰੂ ਗੋਬਿੰਦ ਸਿੰਘ ਹੈ। ਸਿੰਘਾਂ ਨੂੰ ਕਹਿੰਦੇ ਵੀ 8 ਦਿਨ ਦੇ ਖੇਡ ਰਹਿ ਗਿਆ। ਠੀਕ ਭੱਜ ਲਏ। ਇਹ 4 ਦਿਨ ਕੱਢ ਲਓ। ਇਹ ਫਿਰ ਤੁਹਾਡੀ ਮਰਜ਼ੀ ਹੈ। ਸਿੱਖ ਬੇਦਾਵਾ ਲਿਖ ਕੇ ਗੁਰੂ ਦਾ ਸਾਰਾ ਪਰਿਵਾਰ ਵੀ ਸ਼ਹੀਦ ਹੋ ਗਿਆ। ਆ ਮਾਛੀਵਾੜੇ ਦੇ ਜੰਗਲ ਚ ਵੀ ਕੋਈ ਤਾਂ ਰੱਖੇਗਾ। ਇਹ ਪਾਪੇ ਆ ਲਾਹੌਰ ਦੇ, ਪਿਸ਼ੌਰ ਦੇ, ਰਾਵਲਪਿੰਡੀ ਦੇ, ਕਾਬਲ ਕੰਧਾਰ ਦੇ ਬੰਦੇ ਨੇ। ਇਹਨਾਂ 'ਚ ਫਸ ਗਿਆ। ਜੈਮਲ ਸਿੰਘ ਵੀ ਚਲਾ ਗਿਆ, ਮਹਾ ਸਿੰਘ ਵੀ ਚਲਾ ਗਿਆ, ਨਿਰਮਲ ਸਾਹਨੀ ਵੀ ਚਲਾ ਗਿਆ, ਰਵੇਲ ਸਿੰਘ ਵੀ ਚਲਾ ਗਿਆ, ਬੁੱਧ ਸਿੰਘ ਵੀ ਚਲਾ ਗਿਆ। ਨਰੌਲੀ ਦੀ ਕੋਲ ਕਿਲ੍ਹਾ ਵੀ ਢਾਹ ਲਿਆਂਦਾ। ਉਹ ਆਪਾਂ ਹਲ ਕਿਵੇਂ ਚੱਲਦਾ ਧਰਮ। ਅੱਜ ਕੱਲ੍ਹ ਨਰਮਾ ਬੀਜਦੇ ਬਗਾ, ਨਸੁਕੜੇ ਦੀ ਆੜ ਕੱਢਦੇ, ਤਿਲਾਂ ਦੀ ਆੜ, ਨਸੁਕੜੇ ਦੀ ਆੜ, ਭਰਿੰਡੀਆਂ ਦੀ ਆੜ, ਕਿਤੇ ਕਿਤੇ ਬਾਥੂ, ਰਾਈ, ਚਿੱਬੜ, ਫੁੱਟਾਂ। ਕਿਹਾ ਜਾ ਆਪਣੇ ਚਣ ਦਾ ਇੱਕ ਅੰਗੂਰੀ ਪੌਂਡੀ। 591 ਕਣਕ, ਕਲਿਆਣ ਕਣਕ, ਦੂਧੀ ਕਣਕ, ਮਾਘਣ ਕਣਕ, ਜੌਂ, ਛੋਲੇ, ਸੂਹ, ਅਲਸੀ, ਮੇਥੇ।